ਸਲੂਨ ਚਾਲਕ ਦੀ ਬੀਤੀ ਦੇਰ ਰਾਤ ਤੇਜ਼ਧਾਰ ਹਥਿਆਰਾਂ ਨਾਲ ਕਈ ਅਣਪਛਾਤਿਆਂ ਵੱਲੋਂ ਉਸ ਤੇ ਹਮਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਜ਼ੇਰੇ ਇਲਾਜ ਜਦੋਂ ਹਸਪੀਟਲ ਲੈ ਕੇ ਗਏ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਇਹ ਗਲੀ ਹੈ, ਦੇਖ ਸਕਦੇ ਹੋ, ਇਸ ਗਲੀ ਵਿੱਚ ਜਿਹੜਾ ਇਹ ਘਰ ਹੈ, ਇਹ ਘਰ ਦੇ ਵਿੱਚ ਦੀ ਜਿਹੜਾ ਉਹ ਐਂਟਰ ਹੁੰਦਾ ਹੈ, ਇਸ ਘਰ ਤੋਂ ਅੰਦਰ ਜਾਂਦਾ ਹੈ, ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਈ ਨੌਜਵਾਨ ਜਿਹੜੇ ਉਸ ਦਾ ਪਿੱਛਾ ਕਰ ਰਹੇ ਹੁੰਦੇ ਇਸ ਗਲੀ ਦੇ ਵਿੱਚ ਦੀ ਤੇ ਐਂਟਰ ਹੋ ਕੇ ਘਰ ਦੇ ਅੰਦਰ ਦਾਖਲ ਹੁੰਦਾ ਹੈ। ਅੰਦਰ ਦਾਖਲ ਹੋ ਕੇ ਤਾਂ ਜਿਹੜੇ ਪਿੱਛੇ ਨੌਜਵਾਨ ਜਾਂ ਜਿਹੜੇ ਅਣਪਛਾਤੇ ਸੀ, ਹਥਿਆਰੇ ਸੀਗੇ, ਉਹ ਵੀ ਅੰਦਰ ਵੜਦੇ ਨੇ। ਅੰਦਰੋਂ ਵੜ ਕੇ ਉਸ ਲੜਕੇ ਨੂੰ ਅਗਲਾ ਜਿਹੜਾ ਕਮਰਾ ਹੈ ਉੱਥੋਂ ਬਾਹਰ ਖਿੱਚ ਕੇ ਇਸ ਜਗ੍ਹਾ ਤੇ ਲਿਆਉਂਦੇ ਨੇ। ਇਸ ਜਗ੍ਹਾ ਤੇ ਲਿਆ ਕੇ ਜਿਹੜਾ ਉਸ ਨੂੰ ਬੇਰਹਿਮੀ ਨਾਲ ਉਸ ਦਾ ਇੱਥੇ ਸਿਰ ਤੇ ਜਿਹੜੇ ਆ ਵਾਰ ਕਰਦੇ ਨੇ। ਵਾਰ ਕਰਨ ਤੋਂ ਬਾਅਦ ਇੱਥੋਂ ਜਿਹੜਾ ਭੱਜ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸੋ ਇੱਥੇ ਜਿਹੜੇ ਅੰਦਰ ਲੋਕ ਜਾਂ ਪਰਿਵਾਰਕ ਮੈਂਬਰ ਸੀਗੇ, ਉਹਨਾਂ ਵੱਲੋਂ ਜਿਹੜਾ ਹੈ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ, ਪਰ ਗਿਣਤੀ ਬਹੁਤ ਜ਼ਿਆਦਾ ਸੀਗੀ ਉਹਨਾਂ ਦੀ ਜਿਹੜੇ ਇੱਥੇ ਹਮਲਾ ਕਰਨ ਆਏ ਸੀਗੇ। ਕਾਫੀ ਜਿਹੜੇ ਵੱਡੀ ਤਾਦਾਦ 'ਚ ਇੱਥੇ ਪਹੁੰਚੇ ਸੀਗੇ ਲੋਕ ਤੇ ਉਹਨਾਂ ਵੱਲੋਂ ਵੀ ਜਿਹੜਾ ਇਹ ਕੀਤਾ ਗਿਆ। ਤੇ ਇੱਕ ਵਾਰੀ ਫੇਰ ਤਸਵੀਰਾਂ ਦੇਖ ਸਕਦੇ ਹੋ, ਪਿੱਛੇ ਇਹ ਜਗ੍ਹਾ ਸੀਗੀ ਤਾਂ ਇਸ ਜਗ੍ਹਾ ਤੇ ਜਿਹੜਾ ਉਸ ਦਾ ਕਤਲ ਕੀਤਾ ਗਿਆ। ਤੇ ਇੱਥੇ ਮੌਕੇ ਤੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਕੀ ਕਹਿਣਾ ਉਹਨਾਂ ਦਾ, ਮੌਕੇ ਤੇ ਕੀ ਹਾਲਾਤ ਬਣੇ ਉਸ ਟਾਈਮ ਤੇ। ਇਹ ਜਗ੍ਹਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਸ ਜਗ੍ਹਾ ਤੇ ਜਿਹੜਾ ਉਹ ਕੀਤਾ ਗਿਆ। ਸੋ ਦੇਖਦੇ ਆ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ ਇਸ ਗੱਲ ਨੂੰ ਲੈ ਕੇ, ਪੂਰੀ ਗੱਲਬਾਤ ਕੀ ਹੋਈ ਸੀ ਉਸ ਟਾਈਮ ਤੇ, ਕੀ ਹੋਇਆ ਕੀ ਸੀਗਾ ਸਰ ਉਸ ਟਾਈਮ ਤੇ, ਕੀ ਹੋਇਆ ਸੀ ਉਸ ਟਾਈਮ ਤੇ, ਪੂਰਾ ਮਾਮਲਾ ਕੀ ਸੀਗਾ?
ਸਰ, ਅਸੀਂ ਤਾਂ ਇੱਥੇ ਮੈਂ ਤੇ ਬੱਚੇ ਨਾਲ ਬੈਠਾ ਹੋਇਆ ਸੀਗਾ ਤੇ ਬ੍ਰਦਰ ਮੇਰਾ ਦੁੱਧ ਲੈਣ ਗਿਆ ਹੋਇਆ ਸੀ। ਜਿਵੇਂ ਆਪਣੇ ਨਾ ਗਲੀ 'ਚ ਬੱਚੇ ਖੇਡਦੇ ਰਹਿੰਦੇ ਆ, ਬੱਚੇ ਖੇਡਦੇ ਰਹਿੰਦੇ, ਬੋਲ ਬੂਲ ਆਪਣੇ ਅੰਦਰ ਆ ਜਾਂਦੀ ਹੈ ਤੇ ਉਹ ਬੱਚੇ ਖੇਡ, ਸਾਨੂੰ ਤਾਂ ਐਂ ਲੱਗਿਆ ਵੀ ਬੱਚੇ ਖੇਡਦੇ ਪਏ ਆ। ਉਹ ਕਿੰਨੇ ਜਣੇ ਅੰਦਰ ਵੜਿਆ ਘਰੇ ਤੇ ਮੈਂ ਇੱਧਰ ਬੈਠਾ ਬੱਚੇ ਨਾਲ, ਮੈਂ ਜਦੋਂ ਦੇਖਿਆ ਇਹਨਾਂ ਨੂੰ ਤਾਂ ਉਹਨਾਂ ਨੇ ਕਰਕੇ ਉਹਦੇ ਤੇ ਕੰਮ ਉਹਦੇ ਨਾਲ ਨਿਕਲ ਗਏ। ਜਦੋਂ ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਮੰਮੀ ਮੇਰੀ ਘਰੇ ਸੀ, ਬੱਚੇ ਸੀ ਸਾਰੇ ਘਰੇ ਸੀ, ਗੁੜੀਆ ਘਰੇ ਸਾਰੇ ਸੀ। ਬਸ ਉਸ ਤੋਂ ਬਾਅਦ ਉਹ ਤਾਂ ਨਿਕਲ ਗਏ, ਸਾਰੇ ਮਹੱਲੇ ਨੇ ਆ ਕੇ ਸਾਨੂੰ ਬਚਾਇਆ।
ਤੇ ਬਾਹਰ ਵੀ ਉਹਨਾਂ ਨੇ ਕਿਸੇ ਨੇ ਰੋਕਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਬਾਹਰ ਸਾਰਿਆਂ ਨੇ ਯਾਨੀ ਕਿ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਮੁੰਡੇ ਨੂੰ, ਉਹ ਹਥਿਆਰ
ਪਰ ਉਹ ਵੀ ਹਥਿਆਰ ਜੋ ਮਾਰਨ ਦੀ ਕੋਸ਼ਿਸ਼ ਕੀਤੀ ਦੂਜਿਆਂ ਨੂੰ ਜਿਹੜੇ ਬਚਾ ਰਹੇ ਸੀਗੇ।
ਨਹੀਂ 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 ਭਾਜੀ, ਹਾਂਜੀ, ਉਹ ਬੰਦੇ ਤਾਂ ਹੈ ਹੀ ਨਹੀਂ ਸੀਗੇ ਜਿਹੜੇ ਤੁਸੀਂ ਕਹਿ ਰਹੇ ਹੋ ਨਾ ਕਿ ਜਿਹਨੇ ਬਚਾਣ, ਮੁੰਡੇ ਤਾਂ ਆਲਰੇਡੀ ਜਾ ਚੁੱਕੇ ਸੀਗੇ। ਮੁੰਡਾ ਇੱਥੇ ਲਗਭਗ ਜਦੋਂ ਮੁੰਡਾ ਆ ਗਿਆ ਸੀ ਇੱਥੇ, ਮੁੰਡਾ ਇੱਥੇ ਪਿਆ ਸੀਗਾ, ਉਹਦੇ ਪਿੱਛੇ ਮੁੰਡੇ ਆਏ ਆ।
ਉਸ ਮੁੰਡੇ ਨੂੰ ਲੈ ਕੇ ਭੱਜੇ ਤਿੰਨ ਚਾਰ ਜਣੇ ਜਿਹੜੇ ਉਹਦੇ ਸਾਥੀ ਸੀਗੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਸਾਡੇ ਬੰਦੇ ਨੂੰ ਕੁੱਟ ਕੇ ਜਾ ਰਹੇ ਆ ਤੇ ਉਹਨੂੰ ਚੱਕਣ ਵਾਸਤੇ ਇੱਥੇ ਆਏ ਆ।
ਹੂੰ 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 ਹੂੰ
ਜਾਣੀ ਕਿ ਘਰੇ ਕੋਈ ਨਹੀਂ ਸੀਗਾ, ਮਾਤਾ ਵੈਸੇ ਨਹਾ ਰਹੇ ਸੀਗੇ, ਭਾਬੀ ਵੀ ਉੱਪਰ ਸੀਗੇ।
ਹੂੰ ਹੂੰ
ਇਹਨਾਂ ਨੂੰ ਪਤਾ ਨਹੀਂ ਸੀ, ਇਹਨਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਬੱਚੇ ਬੁੱਚੇ ਖੇਡਦੇ ਪਏ ਆ।
ਹੂੰ ਹੂੰ
ਤੇ ਜਾਨੂੰ ਉਹਦੇ ਮਾਰ ਮੂਰ ਕੇ ਕੜੇ ਕੁੜੇ ਜੋ ਵੀ ਕੁਛ ਕੀਤਾ ਉਹਨਾਂ ਨੇ, ਤੇ ਉਹਨੂੰ ਇੱਥੇ ਸਿੱਟ ਗਏ ਉਹ।
ਹੂੰ ਹੂੰ
ਫਿਰ ਉਹਦੇ ਪਿੱਛੇ ਤਿੰਨ ਚਾਰ ਮੁੰਡੇ ਆਏ, ਉਹਨੂੰ ਦਬਾ ਦਬਾ ਬਹਾ ਕੇ ਮੋਟਰਸਾਈਕਲ ਤੇ ਲੈ ਗਏ।
ਹੂੰ ਕਿੰਨੇ ਕਿੰਨੇ ਕੁ ਜਾਣੇ ਸੀਗੇ ਉਹ?
ਆਹ ਸੀਨ ਹੋਇਆ ਭਾਜੀ। ਕੁਛ ਨਹੀਂ, ਦੋ ਤਿੰਨ ਜਣੇ ਆਏ ਸੀ, ਉਹਦੇ ਮਗਰ ਹੀ ਆਏ ਸੀ।
ਜਿਹੜੇ ਮਾਰ ਨਹੀਂ, ਜਿਹੜੇ ਮਾਰ ਕੇ ਗਏ?
ਨਹੀਂ, ਮਾਰ ਕੇ ਤਾਂ ਭੱਜ ਕੇ ਚੁੱਕੇ ਸੀ, ਉਹ ਤਾਂ ਵੇਖੇ ਨਹੀਂ ਅਸੀਂ ਕਿਸੇ ਨੇ, ਉਹ ਤਾਂ ਗਲੀ 'ਚ ਖਤਮ ਜਮਾ ਕੇ ਨਿਕਲ ਹੀ ਗਏ ਉਹ।
ਅੱਛਾ ਜੀ, ਅੱਛਾ, ਵੇਖੇ ਨਹੀਂ। ਹਾਂ।
ਤੇ ਜਿਹੜੇ ਬੰਦੇ ਉਹਦੇ ਮਗਰ ਆਏ ਸੀ ਮੁੰਡੇ ਦੇ, ਜਿਹਦੇ ਵੱਜੀਆਂ ਵਾ, ਉਹ ਮੁੰਡੇ ਨੂੰ ਲੈ ਕੇ ਭੱਜ ਗਏ।
ਹੂੰ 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 ਫਿਰ ਇੱਥੋਂ ਬਾਹਰ ਵੀ ਲੈ ਕੇ ਗਏ ਨੇ ਕਿ ਅੰਦਰ ਹੀ ਮਾਰਿਆ ਸੀ ਮੁੰਡੇ ਨੂੰ ਦੂਜੇ ਨੂੰ?
ਇਹ ਚੀਜ਼ ਹੋਈ ਆ, ਉਹਨੂੰ ਹਸਪੀਟਲ ਲੈ ਗਏ ਸੀ ਉਹ। ਕਿਹਨੂੰ? ਨਹੀਂ, ਉਹਨੂੰ ਮਾਰ ਚੁੱਕੇ ਸੀ ਆਲਰੇਡੀ, ਉਹਦੇ ਮਤਲਬ ਕਿ ਵਾਹਵਾ ਵੱਜ ਚੁੱਕਿਆ ਸੀਗਾ, ਉਹਦਾ ਖੂਨੋ ਖੂਨ ਹਾਲਤ 'ਚ ਭੱਜਿਆ ਆ ਅੰਦਰ ਨੂੰ, ਕਿਉਂਕਿ ਗੇਟ ਖੁੱਲ੍ਹਾ ਸੀਗਾ ਗਲੀ ਦੇ ਵਿੱਚ।
ਅੱਛਾ, ਮਾਰ ਚੁੱਕੇ। ਹਾਂ। ਅੱਛਾ, ਅੰਦਰ ਭੱਜਿਆ।
ਕਿਉਂਕਿ ਰਾਤ ਨੂੰ ਇਹਨਾਂ ਦਾ ਗੇਟ ਕਿਉਂ ਖੁੱਲ੍ਹਾ ਹੁੰਦਾ?
ਹੂੰ
ਕਿਉਂਕਿ ਪੇਸ਼ੈਂਟ ਕਰਕੇ, ਇਹਨਾਂ ਦਾ ਡਿਲੀਵਰੀ ਦਾ ਕੰਮ ਆ, ਨਰਸ ਨੇ ਮੈਂ ਆਪਣਾ ਮਾਤਾ ਸਾਡੀ, ਉਹਦੇ ਕਰਕੇ ਮਤਲਬ ਕਿ ਗੇਟ ਖੁੱਲ੍ਹਾ ਰਹਿੰਦਾ ਰਾਤ ਥੋੜ੍ਹਾ ਲੇਟ ਲੇਟ ਨਾਈਟ ਤੱਕ।
ਹੂੰ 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 ਹੂੰ
ਉਹਦੇ ਕਰਕੇ ਫਿਰ ਉਹ ਅੰਦਰ ਭੱਜਿਆ ਆ, ਉਹਨੂੰ ਪਤਾ ਸੀ ਆਹ ਗੇਟ ਖੁੱਲ੍ਹਾ ਵਾ, ਤੇ ਇੱਥੇ ਆ ਕੇ ਉਹ ਡਿੱਗ ਪਿਆ।
ਹੂੰ ਬਾਹਰ ਚਹਿਲ ਪਹਿਲ ਵੀ ਸੀਗੀ, ਬੰਦੇ ਬੈਠੇ ਸੀ ਲੋਕ ਬਾਹਰ?
ਕੁਛ ਨਹੀਂ ਸੀਗਾ ਜੀ।
ਅੱਛਾ, ਲੋਕ ਹੈ ਨਹੀਂ ਸੀਗੇ, ਘਰੋਂ ਘਰੀ ਸੀ।
ਜਦੋਂ ਰੌਲਾ ਪਿਆ ਵਾ, ਅਸੀਂ ਵੀ ਅੱਧਾ ਘੰਟਾ ਪਹਿਲਾਂ ਆਏ ਆ, ਅਸੀਂ ਵੀ ਗੇਟ ਖੋਲ੍ਹ ਕੇ ਦੇਖਿਆ ਰੌਲਾ ਕਾਹਦਾ ਪੈ ਰਿਹਾ ਵਾ।
ਹੂੰ ਹੂੰ ਹੂੰ
ਫਿਰ ਸਾਰੇ ਨਿਕਲੇ, ਅਸੀਂ ਸਾਰਿਆਂ ਨੂੰ ਸੱਦਿਆ ਬਾਅਦ ਚੋਂ।
ਸਮਾਂ ਕਿੰਨੇ ਵਜੇ ਦਾ ਸੀਗਾ ਅੰਦਾਜ਼ਾ?
ਲਗਭਗ 9:45, 9:30, 9:45 ਦਾ ਹੋਊਗਾ ਟਾਈਮ, ਇੰਨਾ ਕੁ ਟਾਈਮ ਸੀਗਾ।
9:30, 9:45। ਹਾਂ, ਦੇਖੋ, ਇੱਕ ਵਾਰੀ ਤਸਵੀਰਾਂ ਫੇਰ ਦਿਖਾਊਂਗਾ ਕਿ ਇਸ ਜਗ੍ਹਾ ਤੋਂ ਉਸ ਲੜਕੇ ਵੱਲੋਂ ਅੰਦਰ ਐਂਟਰੀ ਕੀਤੀ ਆਪਣੀ ਜਾਨ ਬਚਾਉਣ ਵਾਸਤੇ। ਜਿਵੇਂ ਬਾਈ ਜੀ ਹੁਣੀ ਦੱਸ ਰਹੇ ਨੇ ਕਿ ਪਹਿਲਾਂ ਹੀ ਜਿਹੜਾ ਉਸ ਤੇ ਵਾਰ ਕਰ ਦਿੱਤੇ ਗਏ ਸੀਗੇ। ਵਾਰ ਕਰਨ ਤੋਂ ਬਾਅਦ ਆਪਣੀ ਜਾਨ ਬਚਾਉਣ ਲਈ ਉਹ ਇਸ ਸਾਹਮਣੇ ਜਿਹੜੀ ਗਲੀ ਆ ਰਹੀ ਹੈ, ਉਸ ਗਲੀ ਤੋਂ ਅੰਦਰ ਦਾਖਲ ਇਸ ਕਮਰੇ ਦੇ ਵਿੱਚ, ਇਸ ਘਰ ਦੇ ਵਿੱਚ ਹੋਇਆ ਤੇ ਇੱਥੇ ਜਿਹੜੀ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਅੰਦਰ ਜਾ ਕੇ ਫਿਰ ਜਿਹੜਾ ਉਸ ਨੂੰ ਮਾਰਿਆ ਗਿਆ ਤੇ ਮਾਰ ਕੇ ਇੱਕੋ ਦਮ ਜਿਹੜਾ ਉੱਥੋਂ ਉਹ ਫਰਾਰ ਹੋ ਗਏ। ਸੋ ਇਹ ਐਕਸਕਲੂਸਿਵ ਤਸਵੀਰਾਂ ਜ਼ੀ ਮੀਡੀਆ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਉਸ ਜਗ੍ਹਾ ਤੇ ਜਿਹੜਾ ਉਸ ਨੂੰ ਡਿੱਗਿਆ ਮੁੰਡਾ ਉੱਥੇ, ਉਸ ਤੋਂ ਬਾਅਦ ਜਿਹੜਾ ਮੌਕੇ ਤੋਂ ਜਿਹੜੇ ਆ ਫਰਾਰ ਹੋ ਗਏ। ਸੋ ਪਰਿਵਾਰਕ ਮੈਂਬਰ ਜਿਹੜੇ ਇੱਥੇ ਮੌਜੂਦ ਸੀ, ਉਹਨਾਂ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਵੱਡੀ ਤਾਦਾਦ 'ਚ ਜਿਹੜੇ ਉੱਥੇ ਲੋਕ ਸੀਗੇ ਪਹੁੰਚੇ ਸੀਗੇ, ਤਾਂ ਕਰਕੇ ਜਿਹੜਾ ਉਸ ਦੀ ਜਾਨ ਨਹੀਂ ਬਚ ਸਕੀ। ਕਿਉਂਕਿ ਪਿੱਛੋਂ ਹੀ, ਜਿਵੇਂ ਦੱਸ ਰਹੇ ਨੇ ਕਿ ਪਿੱਛੋਂ ਹੀ ਕਾਫੀ ਜਿਹੜੀ ਹੈ ਉਸ ਦੀ ਜਿਹੜੀ ਕੁੱਟਮਾਰ ਕੀਤੀ ਗਈ ਸੀ, ਕਾਫੀ ਜਿਹੜੇ ਹੈ ਉਹ ਬਲੀਡਿੰਗ ਜਿਹੜੀ ਆ ਹੋ ਰਹੀ ਸੀ, ਕਾਫੀ ਖੂਨ ਜਿਹੜਾ ਵਹਿ ਚੁੱਕਿਆ ਸੀਗਾ ਉਸਦਾ ਤੇ ਆਪਣੀ ਜਾਨ ਬਚਾਉਣ ਵਾਸਤੇ ਇੱਥੇ ਜ਼ਰੂਰ ਪਹੁੰਚਿਆ ਸੀ, ਪਰ ਉਹਨਾਂ ਵੱਲੋਂ ਫਿਰ ਜਿਹੜਾ ਇੱਥੇ ਆ ਕੇ ਦੱਸਿਆ ਜਾ ਰਿਹਾ ਕਿ ਵਾਰ ਕੀਤੇ ਗਏ ਤਾਂ ਉਸ ਤੋਂ ਬਾਅਦ ਉਸਦੀ ਹਸਪਤਾਲ ਜਾਂਦੇ ਜਿਹੜੀ ਹੈ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰ ਜਿਹੜੇ ਇਸ ਘਰ ਦੇ ਪਰਿਵਾਰਕ ਮੈਂਬਰ, ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਬਾਹਰ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਤੇਜ਼ਧਾਰ ਹਥਿਆਰ ਜ਼ਰੂਰ ਸੀ ਉਹਨਾਂ ਕੋਲ ਤੇ ਉਸ ਕਰਕੇ ਜਿਹੜਾ ਉਸ ਦੀ ਜਾਨ ਨਹੀਂ ਬਚ ਸਕੀ ਤੇ ਹਸਪਤਾਲ ਜਾ ਕੇ ਜਿਹੜੀ ਹੈ ਉਸ ਦੀ ਕਰੀਬ 11:50 ਮਿੰਟ ਦਾ ਸਮਾਂ ਦੱਸਿਆ ਜਾ ਰਿਹਾ ਹੈ ਕਿ ਉਦੋਂ ਜਿਹੜੀ ਹੈ ਉਸ ਦੀ ਮੌਤ ਹੋ ਗਈ। ਹੁਣ ਫਿਲਹਾਲ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੇ ਆਰੋਪੀ ਹੈ, ਦੋਸ਼ੀ ਹੈ, ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ। ਪੁਲਿਸ ਕੀ ਕਾਰਵਾਈ ਕਰਦੀ ਹੈ, ਇਸ ਸੰਬੰਧੀ ਅਸੀਂ ਜਾਣਨ ਦੀ ਪੁਲਿਸ ਕੋਲੋਂ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਹਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। Moga ਤੋਂ ਨਵਦੀਪ ਸਿੰਘ, ਜ਼ੀ ਮੀਡੀਆ।
ਇਹ ਸਾਨੂੰ ਸੁਰਜੀਤ ਸਿੰਘ ਜਿਹੜੇ ਹੈਗੇ ਆ, ਜੋ ਮਰਨ ਵਾਲੇ ਹੈਗੇ ਆ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਨੇ ਸਾਨੂੰ ਇੱਕ ਬਿਆਨ ਲਿਖਾਇਆ ਹੈਗਾ, ਜਿਸ ਵਿੱਚੋਂ ਜਿਹੜਾ ਉਹਨਾਂ ਦਾ ਲੜਕਾ ਸੀ, 21 ਸਾਲਾ ਲੜਕਾ ਸੀ ਹਰਵਿੰਦਰ ਸਿੰਘ, ਉਸ ਦੀ ਰਾਤ ਨੂੰ ਕੋਈ ਵਿਅਕਤੀਆਂ ਨਾਲ ਲੜਾਈ ਹੋਈ ਸੀ, ਜਿਸ ਵਿੱਚ ਉਸ ਦਾ ਕਿਰਚਾ ਮਾਰ ਕੇ ਉਹਨਾਂ ਦਾ ਮਰਡਰ ਹੋ ਗਿਆ ਹੈਗਾ, ਜੋ ਸਾਨੂੰ ਹੁਣ ਖਬਰ ਪ੍ਰਾਪਤ ਹੋਈ ਹੈਗੀ ਹੈ। ਜਿਸ ਦੀ ਅੱਗੇ ਫਰਦਰ ਅਸੀਂ ਕਾਰਵਾਈ ਕਰਦੇ ਹੋਏ ਸੁਰਜੀਤ ਸਿੰਘ ਜੀ ਦਾ ਬਿਆਨ ਲਿਖ ਕੇ ਅਸੀਂ, ਜਿਸ ਵਿੱਚ ਉਹਨਾਂ ਨੇ 6 ਬੰਦਿਆਂ ਦਾ ਨਾਮ ਲਿਖਾਇਆ ਹੈਗਾ, ਨਾਮ ਜੋ ਦਮਨ ਚੋਪੜਾ, ਸੰਦੀਪ ਸਿੰਘ, ਅਮਨਜੋਤ, ਪੰਕਜ ਚੋਪੜਾ, ਸੀਮਾ ਪਤਨੀ ਪੰਕਜ ਚੋਪੜਾ ਅਤੇ ਗਗਨ ਭੁੱਲਰ, ਇਹ 6 ਜਣੇ ਹੈਗੇ ਆ, ਜਿਨ੍ਹਾਂ ਵਿੱਚੋਂ 4 ਜਣਿਆਂ ਨੇ ਉਹਨਾਂ ਨੇ ਕਿਹਾ ਸੀ ਇਹਨਾਂ ਨੇ ਮਾਰਨ ਵਾਲੇ ਹੈਗੇ ਆ, ਦਮਨ, ਸੰਦੀਪ, ਅਮਨਜੋਤ ਤੇ ਗਗਨ, ਤੇ ਜਿਹੜੇ ਦੋ ਹੈਗੇ ਆ ਪੰਕਜ ਚੋਪੜਾ ਤੇ ਸੀਮਾ, ਇਹਨਾਂ ਨੇ ਰੇਕੀ ਕੀਤੀ ਸੀ ਇਸ ਨੂੰ ਮਾਰਨ ਲਈ।
ਕਾਰਨ ਕੀ ਲੱਗ ਰਿਹਾ?
ਕਾਰਨ ਜੋ ਇਹਨਾਂ ਦੇ ਸਾਨੂੰ ਉਹਨਾਂ ਨੇ ਲਿਖਾਇਆ, ਇਹਨਾਂ ਦੀ ਪੁਰਾਣੀ 5-6 ਮਹੀਨੇ ਪਹਿਲਾਂ ਇਹਨਾਂ ਦੀ ਓਲਡ ਐਨਮਿਟੀ ਹੈਗੀ ਹੈ, ਜਿਸ ਕਾਰਨ ਇਹ ਇਹਨਾਂ ਦੀ ਲੜਾਈ ਹੋਈ ਹੈਗੀ ਹੈ।
ਸਰ, FIR ਕਿਹੜੀ BNS ਦੇ ਤਹਿਤ ਦਰਜ ਕੀਤੀ ਗਈ?
ਇਹ FIR ਜੋ ਅਸੀਂ ਰਜਿਸਟਰ FIR number 107 dated 11/7/24 under BNS section 103, 191, 3, 190, 61 2 BNS, ਇਹਦੇ ਅੰਡਰ ਅਸੀਂ FIR register ਕੀਤੀ ਹੈਗੀ ਹੈ।
ਸਰ, ਕੋਈ ਡਿਟੇਨ ਕੀਤੇ ਬੰਦੇ ਕੋਈ?
ਹਾਂ, ਅਸੀਂ ਇਹਨਾਂ ਵਿੱਚ ਜੋ ਪੰਜ ਬੰਦੇ ਹੈਗੇ ਐਪਰੀਹੈਂਡ ਕੀਤੇ ਹੈਗੇ, ਵੈਰੀਫਾਈ ਕਰਦੇ ਪਏ ਹੈਗੇ।
ਕੌਣ ਕੌਣ ਹੈ ਜੀ ਉਹਨਾਂ ਦਾ?
ਨਹੀਂ, ਅਸੀਂ ਫਰਦਰ ਜਿਹੜੇ ਵੈਰੀਫਾਈ ਕਰਕੇ ਅਸੀਂ ਉਹਦੀ ਡਿਟੇਲ ਤੁਹਾਨੂੰ ਦੱਸਾਂਗੇ।
ਪਰਿਵਾਰ ਕੀ ਮੰਗ ਕਰ ਰਿਹਾ ਸਰ? ਪਰਿਵਾਰ ਕੁਝ ਗੱਲਬਾਤ ਹੋਈ ਪਰਿਵਾਰ ਨਾਲ?
ਨਹੀਂ, ਜੋ ਅਸੀਂ ਪਰਿਵਾਰ ਤੱਕ ਕਾਰਵਾਈ ਦੀ ਮੰਗ ਕਰਦਾ ਪਿਆ, ਜੋ ਅਸੀਂ ਕਾਰਵਾਈ ਕਰਦੇ ਪਏ ਹੈਗੇ ਹਾਂ, ਤੇ ਜਿਹੜੇ ਹੈਗੇ ਮੁਜਰਿਮ ਹੈਗੇ ਆ, ਉਹਨਾਂ ਨੂੰ ਅਸੀਂ ਜਲਦੀ ਤੋਂ ਫੜ ਕੇ ਇੱਥੇ ਜੋ ਬਰਾਮਦਗੀ ਕਰਕੇ ਅਸੀਂ
ਕੁਛ ਹਥਿਆਰ ਵੀ ਇਹਨਾਂ ਕੋਲ ਮਿਲੇ ਜਾਂ ਕੋਈ?
ਨਹੀਂ, ਅਸੀਂ ਹਜੇ ਐਪਰੀਹੈਂਡ ਕਰਕੇ ਫਰਦਰ ਜੋ ਹੈਗਾ ਅਸੀਂ ਵੈਰੀਫਾਈ ਕਰਕੇ ਜੋ ਰਿਕਵਰੀ ਕਰਵਾਵਾਂਗੇ, ਜਿਸ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਖੰਡਾ, ਕਿਰਪਾਨ ਵਗੈਰਾ, ਇਹ ਜਿਹੜੇ ਤਿੱਖੇ ਹਥਿਆਰ ਸੀ, ਇਹਨਾਂ ਦੀ ਵਰਤੋਂ ਕਰਕੇ ਇਹ ਮਰਡਰ ਕੀਤਾ ਹੈ।
ਟੋਟਲ ਕਿੰਨੇ ਜਣੇ ਤੇ ਮਾਮਲਾ ਦਰਜ ਕੀਤਾ ਗਿਆ ਜੀ?
ਇਹ 6 ਜਣੇ ਤੇ FIR register ਕੀਤੀ ਗਈ।
ਕੋਈ ਅਣਪਛਾਤੇ ਵੀ ਹੈ ਸਰ?
ਕੋਈ ਹਲਿਆ?
ਇਹ ਨਹੀਂ, ਹਜੇ ਸਾਨੂੰ ਪਛਾਤੇ ਨਹੀਂ ਹੈ। 6 ਜਣੇ ਜੋ ਉਹਨਾਂ ਨੇ ਬਾਈ ਨੇਮ ਲਿਖਾਏ ਹੈਗੇ ਆ, ਜਿਹੜੇ ਇੱਥੋਂ ਦੇ ਹੀ ਰਹਿਣ ਵਾਲੇ ਸੀ।
ਮਰਨ ਵਾਲਾ ਕੰਮ ਕੀ ਕਰਦਾ ਸੀ?
ਮਰਨ ਵਾਲਾ ਇਹ 21 ਸਾਲਾਂ ਦਾ ਬਾਰਬਰ ਸੀ, ਇਹ ਬਾਰਬਰ ਦੀ ਸ਼ਾਪ ਸੀ, ਇਹ 21 ਸਾਲਾਂ ਦਾ ਲੜਕਾ ਸੀ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ?
ਫਰਦਰ ਅਸੀਂ ਰੇਡ ਕਰਦੇ ਪਏ ਹੈਗੇ, ਜਿਹੜੇ ਫੜਨ ਵਾਲੇ ਹੈਗੇ ਤੇ ਜੋ ਰਿਕਵਰੀ ਕਰਵਾਵਾਂਗੇ, ਜੋ ਵੈਪਨ ਜਿਹੜੇ ਇਹਨਾਂ ਨੇ ਵਰਤੇ ਹੈਗੇ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਪਤਾ ਲੱਗਾ ਵੀ ਕੀ ਇਹਨਾਂ ਦੀ ਕੋਈ ਰੰਜਿਸ਼ ਸੀ ਜਾਂ ਕੋਈ
ਦੱਸੀ ਇਹਨੇ ਤੁਹਾਨੂੰ ਹਜੇ ਐਨੀ ਉਹਨਾਂ ਨੇ ਦੱਸਿਆ ਕਿ ਸਾਨੂੰ ਹੁਣ ਪਤਾ ਲੱਗਿਆ, ਜੋ ਸੁਰਜੀਤ ਸਿੰਘ ਜੀ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਇਹਨਾਂ ਦੇ ਬੇਟੇ ਨਾਲ, ਤੇ ਉਹ ਪੁਰਾਣੀ ਰੰਜਿਸ਼ ਨੂੰ ਚੱਲਦੇ ਹੋਏ ਇਹਨਾਂ ਨੇ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ।
सर, पंकज चोपड़ा सुनने में कोई संगठन का लीडर भी है।
ਇਹ ਵੈਰੀਫਾਈ ਕਰਦੇ ਹਾਂ, ਜੋ ਇਹਨਾਂ ਨੂੰ ਲੱਗਿਆ ਕਿ ਇਹ ਸ਼ਿਵ ਸੈਨਾ ਨਾਲ ਰਿਲੇਟਡ ਹੈਗਾ ਬੰਦਾ ਜਿਹੜਾ ਹੈਗਾ, ਤੇ ਜੋ ਹੈਗਾ ਜਦੋਂ ਫੜਿਆ ਜਾਊਗਾ ਅਸੀਂ ਪੂਰੀ ਹੈਗੀ ਉਹ ਵੈਰੀਫਾਈ ਕਰਾਂਗੇ।
ਦੋਨਾਂ ਧਿਰਾਂ ਤੇ ਪਹਿਲਾਂ ਕੋਈ ਪਰਚਾ ਦਰਜ ਹੈਗਾ ਜੀ?
ਨਹੀਂ, ਹਜੇ ਤੱਕ ਸਾਡੇ ਨਹੀਂ, ਹਜੇ ਤੱਕ ਅਸੀਂ ਵੈਰੀਫਾਈ ਕਰਦੇ ਹਾਂ, ਕੋਈ ਮਤਲਬ ਹੈ it's too early to say.
ਮਰਨ ਵਾਲੇ ਤੇ ਜਾਂ ਦੂਜੇ ਤੇ ਆਰੋਪੀ?
ਅਸੀਂ ਆਪਦਾ ਰੈਕੋਰਡ ਚੈੱਕ ਕਰਕੇ ਤੁਹਾਨੂੰ ਦੱਸਾਂਗੇ।